ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬਿਆਸਾ ਨਦੀ ਦਾ ਪੱਛਮੀ ਕਿਨਾਰਾ ਇੱਕ ਨਿੱਕੀ ਜੀ ਡੱਬੀ ਅਮਰਤ ਵੇਲਾ ਰੱਬੀ ਜੋਤ ਧਿਆਨ ਮਗਨ ਬੈਠੀ ਆ ਇੱਕ ਪ੍ਰੇਮ ਮੂਰਤ ਸੂਰਤ ਪਾਸ ਕੀਰਤਨ ਕਰ ਰਹੀ ਠੰਡਾ ਸੁਹਾਓ ਅਸਮਾਨਾ ਤੋਂ ਵਸ ਰਿਆ ਸ਼ਾਂਤ ਤੇ ਇਕਾਂਤ ਵਿੱਚ ਕੀਰਤਨ ਦੀ ਰੋ ਸਵਾਦ ਅਰਸਵਾਦੀ ਲਪਟ ਦੇ ਰਹੀ ਦਿਨ ਚੜ ਆਇਆ ਆਪ ਜੀ ਨੇ ਸੋਨੇ ਨੈਣ ਖੋਲੇ ਅਰਸ਼ਾਂ ਵੱਲ ਤੇ ਫਿਰ ਦਰਿਆ ਵੱਲ ਤੇ ਫਿਰ ਚੁਫੇਰੇ ਤੱਕਿਆ ਹਾਉ ਜੀਵਾ ਗੁਣਸਾਰ ਅੰਤਰ ਤੂੰ ਵਸੇ ਤੂੰ ਵਸੇ ਮਨ ਮਾਹੇ ਸਹਿਜ ਜੀ ਰਾਸ ਰਸੇ ਦੀ ਮਿੱਠੀ ਸਦਾਈ ਫਿਰ ਉਠ ਖੜੇ ਹੋਏ ਤੇ ਆਖਿਆ ਮਹਾਪੁਰਖ ਇਕ ਆਵੇਗਾ ਅਥੇ ਕੀਰਤਨ ਹੋਵੇਗਾ ਵਸੋਂ ਵਸੇਗੀ ਐ ਕਹਿੰਦੇ ਅੱਗੇ ਨੂੰ ਟੁਰ ਪਏ ਐਵੇਂ ਹੀ ਦੋ ਦਿਨ ਗੁਜ਼ਾਰ ਰਸਤੇ ਟੁਰਦੇ ਠਹਿਰਦੇ ਤੀਜੇ ਦਿਨ ਅੰਮ੍ਰਿਤ ਵੇਲੇ ਇੱਕ 베ਰੀਆਂ ਦੀ ਚੰਗੀ ਇੱਕ ਸੁਹਾਵੇਂ ਸ਼ੰਭ ਦੇ ਕਿਨਾਰੇ ਜਾ ਜੋਤ ਜਗਾਈ ਕੀਰਤਨ ਹੋਇਆ ਸੁਆਦ ਆਇਆ ਫੇਰ ਉਠੇ ਤੇ ਟੁਰ ਪਏ ਵਚਨ ਕੀਤਾ ਮਹਾਪੁਰਖ ਆਉਣਗੇ ਹਰ ਕੀਰਤੰ ਦਾ ਮੰਦਰ ਤੇ ਨਗਰੀ ਵਸਾਉਣਗੀ ਫਿਰ 2-4 ਦਿਨ ਹੋਰ ਸਫਰ ਕੀਤਾ ਹੁਣ ਆਪਣੇ ਐਮਨਾਬਾਦ ਜਿਸ ਦਾ ਨਾਉ ਸੈਦਪੁਰ ਤਦੋਂ ਸੀ ਇੱਕ ਤਰਖਾਨ ਦੇ ਘਰ ਜਾ ਤਨ ਰੰਕਾਰ ਦੀ ਹਲਕ ਜਗਾਈ ਐ ਤਰਖਾਨ ਤਰਖਾਨਾ ਕੰਮ ਕਰਦਾ ਸੀ ਸੀ ਦੀਪਦਰੀ ਜੀ ਸੂਰਤ ਸੀ ਬਾਹਰੋਂ ਖੋਰਾ ਖੋਰਾ ਦਿਸਦਾ ਸੀ ਵਾਹ ਸੁਣ ਕੇ ਬਾਹਰ ਆਇਆ ਧੱਕਿਆ ਨੈਣ ਨੀਵੇਂ ਪਾਲੇ ਫੇਰ ਧੱਕਿਆ ਤੇ ਫੇਰ ਚਰਨਾ ਤੇ ਟੇਪਿਆ ਆਪ ਜੀ ਬੋਲੇ ਲੈ ਭਾਈ ਲਾ ਲੋ ਆ ਗਏ ਆ ਟੂਰ ਪਏ ਆ ਦੇਸੋਂ ਵਿਦੇਸ਼ਾਂ ਦੀ ਧਾਰ ਕੀ ਲਾ ਲੋ ਦੇ ਨੈਣ ਪਾਰ ਆਏ ਚੁੱਪਚਾਪ ਅੰਦਰ ਲੈ ਗਿਆ ਕੋਠੇ ਦੇ ਅੰਦਰ ਨਾਲ ਦਾ ਸਾਥੀ ਕੀਰਤਨ ਕਰਨ ਵਾਲਾ ਮਰਦਾਨਾ ਹੈਰਾਨ ਪਿਆ ਹੋਵੇ ਸਾਚ ਆਖੇ ਆਪਣਾ ਘਰ ਛੱਡਿਆ ਮੋਦੀਖਾਨਾ ਛੱਡਿਆ ਕਿੰਨੇ ਮੋਦੀਖਾਨੇ ਦੇ ਨੌਕਰ ਅੱਗੇ ਹੱਥ ਜੋੜ ਖੜੋਂਦੇ ਸਨ ਨਵਾਬ ਮੇਰਾ ਕਰਦਾ ਸੀ ਘਰ ਦਾ ਸੁਖ ਸੀ ਦੇਵੀ ਭੈਣ ਸੀ ਪਤੀव्रता ਇਸਤਰੀ ਸੇਵਾ ਕਰਦੀ ਸੀ ਸੂ ਸਭ ਛੱਡਿਆ ਰਸਤੇ ਵਿੱਚ ਜਿੱਥੇ ਠਹਿਰੇ ਹੱਥੀ ਸ਼ਾਮਾਂ ਹੋਈਆਂ ਐ ਕਿੱਥੇ ਆ ਗਏ ਕਿ ਲੇਕੜਣ ਵਾਲੇ ਦੇ ਘਰ ਨੌਮਨ ਜੌਦੀ ਦਾਏ ਨਾ ਕੇਸ ਨਾ ਘਰ ਦਾ ਵਲੇਵਾ ਨਾ ਕੋਈ ਸੁੱਖ ਦਾ ਸਮਾਨ ਪਰ ਆਪ ਹੋਰੀ ਚੁੱਪ ਕਰਕੇ ਬਹਿ ਕੇ ਫਿਰ ਲਾਲੂ ਨੇ ਬਾਰੋਂ ਇੱਕ ਮੰਜਾ ਆਂਦਾ ਤੇ ਸ੍ਰੀ ਗੁਰੂ ਜੀ ਨੂੰ ਉਸ ਉਪਰ ਬਿਠਾਇਆ ਕਿੰਨਾ ਚਿਰ ਦੋल्ली ਕੋਈ ਗੱਲਬਾਤ ਨਹੀਂ ਹੋਈ ਫਿਰ ਲਾਲੂ ਨੇ ਬਾਹਰ ਇੱਕ ਲਵਾਂਝੀ ਚੌਂਕਾ ਦੇ ਕੇ ਰਸੋਈ ਕੀਤੀ ਅੰਦਰ ਮਰਦਾਨੇ ਨੇ ਪੁੱਛਿਆ ਹੀ ਦਾਤਾ ਜੀ ਇਹ ਕੌਣ ਪੁਰਖ ਹੈ ਜਿਸ ਦੀ ਘਰ ਆਪ ਚੱਲ ਕੇ ਆਏ ਹੋ ਘਰ ਛੱਡ ਸ਼ਹਿਰਾਂ ਤੋਂ ਪਰੇ-ਪਰੇ ਰਹਿੰਦੇ ਕਿੱਥੇ ਆਪ ਆ ਚਰਨ ਪਾਏ ਨੇ ਆਪ ਹੱਸ ਕੇ ਬੋਲੇ ਅਸੀਂ ਭਗਤੀ ਦੇ ਘਰ ਆਏ ਆ ਮਰਦਾਨਿਆ ਧਰਮ ਕੀਰਤ ਦੇ ਘਰ ਆਏ ਆ ਜਿਥੇ ਕੀਰਤੇ ਧਰਮ ਦੀ ਪਰ ਮਨ ਹਨੇਰੇ ਵਿੱਚ ਨਹੀਂ ਪਿਆਰ ਵਿੱਚੇ ਉਹ ਜਲਾਏ ਸੋਜੀ ਵਾਲਾ ਏ ਐਨੇ ਨੂੰ ਭੋਜਨ ਤਿਆਰ ਹੋ ਗਿਆ ਲਾਲੋ ਨੇ ਆ ਕੇ ਕਿਹਾ ਚੌਂਕੀ ਵਿੱਚ ਚੱਲੋ ਤੇ ਭੋਜਨ ਪਾਓ ਪਰ ਚਿੜੀ ਗੁਰੂ ਜੀ ਨੇ ਆਖਿਆ ਲਾਲੋ ਸਾਰੀ ਧਰਤੀ ਚੋਂ ਕਾਇ ਤੇ ਸੱਚ ਵਿੱਚ ਰਤਿਆ ਸਾਰੀ ਸੋਚੋ ਜਾਂਦੀ ਹੈ ਤੂੰ ਭੋਜਨ ਇੱਥੇ ਹੀ ਲਿਆ ਜਾਂ ਲਾਲੋ ਕੋਧਰੀ ਦੀ ਰੋਟੀ ਤੇ ਸੋਗ ਲੈ ਆਇਆ ਤਮਰਦਾਨਾ ਜੀ ਵਿੱਚ ਆਖੇ ਕਿੱਥੇ ਆ ਗਏ ਐਸੋ ਕੀ ਰੋਟੀ ਸੰਘੋ ਲੈ ਜੂ ਪਰ ਮਰਦਾਨੇ ਉਹ ਰੋਟੀ ਖਾਧੀ ਤਾਂ ਅਮਰ ਦਾ ਸਵਾਦ ਆਇਆ ਜਦ ਸਤਗੁਰਾਂ ਜੀ ਨੇ ਵੀ ਪਰ ਸਾਧਾ ਡਾਡੀ ਪਿਆਰ ਨਾਲ ਸ਼ੱਕ ਲਿਆ ਤਾਂ ਲਾਲੋ ਨੇ ਚਰਨਾ ਤੇ ਮੱਥਾ ਟੇਕਿਆ ਆਪ ਜੀ ਨੇ ਸਿਰ ਤੇ ਹੱਥ ਧਰ ਕੇ ਹਸੀ ਮੇਰ ਕੀਤੀ ਕਿ ਲਾਲੋ ਦੀ ਭਗਤੀ ਤੇ ਸਾਧਨਾ ਵਾਲੀ ਬਿਰਤੀ ਢੋਲ ਆਤਮਾਰਸ ਵਿੱਚ ਭਜ ਗਈ ਸਿਮਰੰਦਾ ਰਸ ਲੂੰ-ਲੂੰ ਵਿੱਚ ਛਾ ਗਿਆ ਤੇ ਆਨੰਦ ਆਨੰਦ ਖਿੜ ਗਿਆ ਇਸ ਤਰ੍ਹਾਂ ਸਤਿਗੁਰੂ ਜੀ ਦੋ ਤਰੇ ਦਿਨ ਉਸ ਤੇ ਕਾਇਰ ਰਹਿ ਕੇ ਫਿਰ ਟੁਰਨ ਲੱਗੇ ਪਰ ਲਾਲੋ ਨੇ ਨੈਣ ਪਰ ਕੇ ਬੇਨਤੀ ਕੀਤੀ ਕਿ ਸਾਬ ਜੀਓ ਕੁਛ ਦਿਨ ਹੋਰ ਠਹਿਰੋ ਪਰ ਜੋ ਮੇਰ ਕੀਤੀ ਨੇ ਇਸ ਨੂੰ ਹੋਰ ਵਧਾਓ ਤੇ ਹੋਰ ਤਰਠੋ ਉਸਦੀ ਪ੍ਰੇਮ ਪਾਵਨਾ ਪਰ ਪਰਸਾਨੋ ਕੇ ਆਪ ਹੋਰ ਸਮਾਂ ਉਥੇ ਠਹਿਰ ਪਏ ਰਾਤ ਲਾਲੋ ਦੇ ਕੋਠੇ ਆ ਜਾਣਾ ਤੇ ਸਵੇਰੇ ਬਾਹਰ ਚਲੇ ਜਾਣਾ ਤੇ ਸਵਾਰਾ ਦਿਨ ਰੋੜਾਂ ਜਾਂ ਰੇਤੇ ਦੇ ਥੜਿਆਂ ਤੇ ਕਿਸੇ ਰੰਗ ਵਿੱਚ ਮਗਨ ਬੈਠੇ ਰਹਿਣਾ ਥੋੜੇ ਦਿਨ ਮਗਰੋਂ ਮਰਦਾਨਾ ਤਾਂ ਘਰਦਿਆਂ ਦੀ ਖਬਰ ਸੁਰਤ ਲੈਨ ਤਲਵੰਡੀ ਚਲਾ ਗਿਆ ਪਰ ਸ਼੍ਰੀ ਗੁਰੂ ਜੀ ਉੱਥੇ ਹੀ ਰਹੇ ਐਨੇ ਚਿਰ ਤੱਕ ਨਗਰ ਵਿੱਚ ਇਹ ਗੱਲ ਪ੍ਰਸਿੱਧ ਹੋ ਗਈ ਕਿ ਤਲਵੰਡੀ ਦਾ ਵੇਦੀ ਕੋਲ ਦਾ ਇੱਕ ਖੱਤਰੀ ਲਾਲੋ ਸ਼ੂਦਰ ਦੇ ਘਰ ਰਹਿੰਦਾ ਔਰ ਉਸਦੇ ਹੱਥ ਦੀ ਰੋਟੀ ਖਾਂਦਾ ਤੇ ਇੱਕ ਮਰਾਸੀ ਵੀ ਨਾਲ ਰਹਿੰਦਾ ਮਰਦਾਨਾ ਕਦੀ ਕਿਸੇ ਕੰਮ ਨੂੰ ਸ਼ਹਿਰ ਨੂੰ ਜਾਵੇ ਤਣੋ ਕੀ ਉਸਨੂੰ ਕੁرائیਏ ਦਮਰਾਸੀ ਆਖਿਆ ਕਰਨ ਐ ਖੁਣਸੌਰ ਵੀ ਵੱਧੀ ਜਦੋਂ ਦੋ ਚਾਰ ਬ੍ਰਾਹਮਣ ਗੁਰੂ ਜੀ ਨੂੰ ਸਮਝਾਉਣ ਗਏ ਤਾਂ ਉਹਨਾਂ ਨਾਲ ਵਾਅ ਕਰਕੇ ਨਿਰੋਧਤ ਹੋ ਕੇ ਮੁੜੇ ਪਰੰਤੂ ਕਈ ਹਿੰਦੂ ਮੁਸਲਮਾਨ ਕੀਰਤਨ ਤੇ ਬਚਨ ਸੁਣ ਕੇ ਸ਼ਰਧਾਵਾਨ ਵੀ ਹੋ ਗਏ ਇੱਥੇ ਗੁਰੂ ਜੀ ਨੇ ਨਾਨਕ ਤੱਪ ਕਰਕੇ ਪ੍ਰਸਿੱਧ ਹੋਏ ਮੁਸਲਮਾਨ ਕਈ ਨਾਨਕ ਸ਼ਾਹ ਕਹਿ ਕੇ ਗਲ ਕਥ ਕਰਦੇ ਸੇ ਇਹ ਜੋ ਉਥੋਂ ਦੇ ਦੂਰ ਨੇੜੇ ਦੇ ਗ੍ਰਾਮਾਂ ਦੀ ਲੋਕਾਂ ਦਾ ਆਉਣਾ satsang ਕਰਨਾ ਸਿੱਕੇ ਅਲੈਕਾ ਜੀਵਨ ਸੁਧਾਰਨਾ ਸ਼ੁਰੂ ਹੋ ਗਿਆ ਐ ਲੱਗਾ ਬ੍ਰਾਹਮਣਾ ਮੁਲਾਣਿਆਂ ਨੂੰ ਦੁੱਖ ਦੇਣਾ ਕਿ ਐ ਤਾਂ ਇੱਥੇ ਹੀ ਡੇਗ ਗਿਆ ਤੇ ਡੇਰਾ ਲਾ ਬੈਠਾ ਤੇ ਲੋਕੀ ਸਰਦਾਵਾਂ ਨੂੰ ਦੇ ਜਾਂਦੇ ਆ ਕਿ ਤੇ ਇਸ ਦੀ ਪੂਜਾ ਨਾ ਹੋਣ ਲੱਗ ਪਵੇ ਤੇ ਅਸੀਂ ਰਹਿ ਜਾਈਏ ਇੱਥੇ ਹੀ ਇਸ ਤਰ੍ਹਾਂ ਦੀਆਂ ਸੋਚਾਂ ਨਾਲ ਖੁਣਸ ਵਧੇਰੇ ਹੋਣ ਲੱਗ ਪਈ ਕਈ ਕਈ ਲੋਕ ਤਾਂ ਸਤਿਗੁਰਾਂ ਜੀ ਦੇ ਮਿੱਠੇ ਵਾਕਾਂ ਦੇ ਭਰਮ ਤੋੜ ਉਪਦੇਸ਼ਾਂ ਦੇ ਨਾਮ ਦੇ ਆਸਰੇ ਸੱਚੇ ਸੁੱਖ ਦੀ ਪ੍ਰਾਪਤੀ ਨਾਲ ਸੁਖ ਭਾਉਣ ਲੱਗੇ ਪਰ ਪੂਜਤਾਰੀ ਵੈਸ਼ੀਆਂ ਨੇ ਉਸ ਥਾਂ ਦੇ ਨਵਾਬ ਤੇ ਉਸ ਦੇ ਕਾਰਦਾਰ ਮਲਕਪਾਗੋ ਖੱਤਰੀ ਨੂੰ ਚੁਗਲੀਆਂ ਲਾਉਣ ਦਾ ਚੌਣਾ ਆਰੰਭ ਕਰ ਦਿੱਤਾ ਦੋ ਚਾਰ ਵੀਰੀ ਸਤਗੁਰ ਜੀ ਨੂੰ ਉਠਾਉਣ ਲਈ ਚੋਰੀ ਛਪੀ ਆਦਮੀ ਵੀ ਇਕੱਲੇ ਪਰ ਉਹਨਾਂ ਦੀ ਦਿਬਿਆ ਮੂਰਤੀ ਤੇ ਪ੍ਰਭਾਵਪਰੇ ਰੂਪ ਦੀ ਅੱਗੇ ਕਿਸੇ ਦਾ ਹਈਆ ਨਾ ਪਿਆ ਅੰਤ ਮਲਕਪਾਗੋ ਦੇ ਕੋਈ ਉਤਸਵ ਆ ਗਿਆ ਤੋ ਉਸ ਨੇ ਸਾਰਿਆਂ ਸਾਧੂਆਂ ਬ੍ਰਾਹਮਣਾਂ ਦਾ ਬ੍ਰਹਮ ਪੋਜ ਕੀਤਾ ਤੇ ਗੁਰੂ ਜੀ ਨੂੰ ਵੀ ਬ੍ਰਾਹਮਣਾਂ ਦੇ ਸੱਦੀ ਸਦਵਾ ਕੱ ਲਿਆ ਪਰ ਗੁਰੂ ਜੀ ਨਾ ਕਹਿ ਹੁਣ ਬ੍ਰਾਹਮਣਾਂ ਨੂੰ ਮੌਕਾ ਹੱਥ ਲੱਗਾ ਲੱਗੇ ਨਹੀਂ ਦਿਆ ਕਰਨ ਤੇ ਮਲਕ ਨੂੰ ਚੁੱਕਣ ਚਾਉਣਾ ਕਿ ਦੇਖੋ ਖਾ ਨਾਨਕ ਤਪ ਕੇ ਡਾ ਹੰਕਾਰੀ ਤੁਹਾਡੇ ਬ੍ਰह्म ਪੋਛਤੇ ਨਹੀਂ ਆਇਆ ਛੂਦਰਾਂ ਦੇ ਘਰ ਖਾਂਦਾ ਏ ਤੇ ਖੱਤਰੀ ਬ੍ਰਾਹਮਣਾਂ ਦਾ ਨਿਯੋਤਾ ਨਹੀਂ ਮੰਨਦਾ ਐਸੀ ਕੁਰੀਤੀ ਦਾ ਪ੍ਰਚਾਰ ਹੋਇਆ ਕਿ ਧਰਮ ਦੀ ਹਾਨੀ ਹੋ ਜਾਵੇਗੀ ਬਾਗੋਂ ਨੇ ਜਾ ਤਸੱਲੀ ਕਰ ਲਈ ਕਿ ਨਿਯੋਤਾ ਗਿਆ ਸੀ ਤੇ ਨਹੀਂ ਆਇਆ ਤਾਂ ਗੁੱਸੇ ਹੋ ਕੇ ਫੇਰ ਆਪਣੇ ਸੱਦ ਪਾਸ ਕੱ ਲਿਆ ਹੁਣ ਵੀ ਇੱਕ ਬ੍ਰਾਹਮਣ ਹੀ ਸੱਦਣ ਵਾਸਤੇ ਗਿਆ ਪਰ ਗੁਰੂ ਸਾਹਿਬ ਨੇ ਉਸ ਦ ਸੰਦੇਸ਼ਾ ਸੁਣ ਕੇ ਕਿਹਾ ਅਸੀਂ ਫਕੀਰ ਲੋਕ ਆਂ ਸਾਂਝਾ ਪਾਤਸ਼ਾਹ ਨਾਲ ਸਾਡਾ ਕੀ ਕੰਮ ਮਲਕ ਦੇ ਨਾਂ ਅਸੀਂ ਸਿਆਣੂ ਨਾ ਉਹ ਨਾ ਉਹ ਸਾਡਾ ਸਿਆਣੂ ਨਾ ਸਾਨੂੰ ਉਸ ਨਾਲ ਕੋਈ ਕੰਮ ਨਾ ਉਸ ਨੂੰ ਸਾਡੇ ਨਾਲ ਘਰ ਬਾਰ ਮਾਲ ਉਸੇ ਸਾਡਾ ਆਏ ਆ ਅਸਾਂ ਉਸ ਦੇ ਜਾ ਕੇ ਕੀ ਲੈਣਾ ਹੈ ਐ ਸੁਣ ਕੇ ਬ੍ਰਾਹਮਣ ਨੇ ਹੋਰ ਜਾਮਲਕ ਨੂੰ ਸਿੱਖਿਆ ਕਿ ਦੇਖੋ ਹੁਣ ਵੀ ਆਕੜ ਵਿੱਚੇ ਤੁਹਾਡੀ ਸੱਦੇ ਤੇ ਨਹੀਂ ਆਇਆ ਮੈਂ ਬਥੇਰਾ ਸਮਝਾਇਆ ਪਰ ਕਹਿੰਦੇ ਹਨ ਕਿ ਸਾਨੂੰ ਮੌਲਕ ਨਾਲ ਕੋਈ ਕੰਮ ਹੀ ਨਹੀਂ ਆ ਇਧਰ ਸਤਗੁਰ ਜੀ ਆ ਕੇ ਕਬਾਰ ਉਹ ਧਿਆਨ ਨੂੰ ਚਲੇ ਗਏ ਤੇ ਪਿੱਛੇ ਪਿੱਛੇ ਪਾਈ ਲਾ ਲੋ ਦੇ ਘਰ ਥੋੜੇ ਜੇ ਪਿਆਰ ਵਾਲੇ ਸੱਜਣਾ ਦਾ ਇਕੱਠ ਹੋਇਆ ਇਹ ਗੱਲ ਪੱਲੀ ਨਾ ਹੋਈ ਜੋ ਸਤਗੁਰ ਜੀ ਨਾਲ ਹਾਕਮਾਂ ਦੀ ਛੜਪੀ ਇਹ ਲੋਕ ਅੰਨੇ ਹੁੰਦੇ ਆ ਰਬੀ ਰੰਗ ਦੀ ਸੋਜੀ ਤੋਂ ਕੋਰੇ ਰਾਜ ਮਦ ਵਿੱਚ ਮਸਤ ਇਹ ਆਕਾਰਨ ਜ਼ੁਲਮ ਕਰ ਦਿੰਦੇ ਹਨ ਕਿਤੇ ਇਸ ਨੂਰ ਇਲਾਹੀ ਤੇ ਰਬੀ ਜੋਤ ਨੂੰ ਕੋਈ ਤਸੀਹਾ ਨਾ ਦੇਣ ਐਨਾ ਸੋਚਾਂ ਵਿੱਚ ਨਿੱਕੇ ਨਿੱਕੇ ਨਵੇਂ-ਨਵੇਂ ਜਾਗੇ ਦਿਲਾਂ ਵਿੱਚ ਡਰ ਪੈਦਾ ਸਹਿਮਤਾ ਘੱਟ ਸੀ ਪਰ ਪਿਆਰ ਦੀ ਡੂੰਗੀ ਚਰਨਾਟ ਸੀ ਉਹ ਸੁਆਦ ਜੋ ਉਹਨਾਂ ਦੇ ਪਾਸ ਬੈਠ ਕੇ ਰੋਜ਼ ਮਾਣਦੇ ਸੇ ਉਦੀ ਕਦਰ ਤੇ ਦਿੱਲੀ ਹੋ ਬਦਾਵਲ ਵਾਲਾ ਸੀ ਜੋ ਬੇਬਲ ਕਰਦਾ ਸੀ ਕਈ ਇੱਕ ਉਪਾਉ ਸੋਚੇ ਪਰ ਗਰੀਬ ਦਿਲ ਕੀ ਕਰ ਸਕਣ ਜਦ ਕੇ ਟਕਰਾ ਡਾਡਿਆਂ ਦਾ ਆ ਪਵੇ ਸੰਜਾ ਨੂੰ ਜਦ ਗੁਰੂ ਜੀ ਆਏ ਤਾਂ ਇੰਜ ਲਾਲੋ ਨੂੰ ਉਦਾਸ ਦੇਖ ਕੇ ਬੋਲੇ ਸਜਣੋ ਕੋਈ ਫਿਕਰ ਨਾ ਕਰੋ ਉਹ ਨਿਰੰਕਾਰ ਜਿਸ ਦੇ ਅਸੀਂ ਆ ਆਪੇ ਸਭ ਕੁਝ ਕਰੇਗਾ ਤੁਸੀਂ ਅੰਤਾ ਚਿੰਤਾ ਨਾ ਕਰੋ ਚਿੰਤਾ ਮਾੜੀਏ ਤੁਸੀਂ ਨਾਮ ਜਪੋ ਵਾਹਿਗੁਰੂ ਦੇ ਰੰਗ ਵਿੱਚ ਉੱਚੇ ਹੋਵੋ ਇਸ ਤਰ੍ਹਾਂ ਆਪ ਆਖਦੇ ਸਨ ਤੇ ਨੂਰਾਨੀ ਚਿਹਰਾ ਦਮਕ ਰਿਹਾ ਸੀ ਤੇ ਸਾਰੇ ਨਿਰਾਸ਼ ਦਿਲਾਵਿਚ ਆਸ ਤੇ ਭਰੋਸਾ ਆ ਰਿਹਾ ਸੀ ਰਾਤ ਉਸੇ ਤਰ੍ਹਾਂ ਕੋਧਰੇ ਦੀ ਰੋਟੀ ਖਾ ਕੇ ਤੇ ਹਰ ਗੁਣ ਗਾਓ ਕੀ ਸਹਗੇ